ਜੁਗ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ guru granth sahib ji ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਬਾਣੀ ਦੀ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ ਤੇਰਾਂ ਨੰਬਰ ਸ਼ਬਦ ਹੈ ਤੇ ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਹੇ ਪ੍ਰਭੂ, ਹੇ ਰਾਮ, ਜਦੋਂ ਦੇ ਅਸੀਂ ਇਹਨਾਂ ਜੂਨੀਆਂ ਦੇ ਚੱਕਰ ਵਿੱਚ ਪਏ ਹਾਂ, ਅਸੀਂ ਇਹੋ ਜਿਹੇ ਬਹੁਤ ਸਾਰੇ ਘਰ ਆਬਾਦ ਕੀਤੇ, ਬਹੁਤ ਸਾਰੇ ਘਰ ਵਸਾਏ। ਭਾਵ ਕਿ ਬਹੁਤ ਸਾਰੀਆਂ ਜੂਨੀਆਂ ਵਿੱਚੋਂ, ਬਹੁਤ ਸਾਰੇ ਸਰੀਰਾਂ ਦੇ ਵਿੱਚੋਂ ਦੀ ਅਸੀਂ ਲੰਘ ਕੇ ਆਏ। ਇਸ ਨੂੰ ਕਿਹਾ ਜਾਂਦਾ ਹੈ ਆਵਾਗਮਨ ਜਾਂ ਜਨਮ ਮਰਨ ਦਾ ਗੇੜ, ਜਿਸ ਦੇ ਬਾਰੇ ਵਿੱਚ ਜਪਜੀ ਸਾਹਿਬ ਜੀ ਦੇ ਆਰੰਭ ਵਿੱਚ ਹੀ ਬਚਨ ਮਿਲਦੇ ਹਨ, ਇੱਕ ਹੁਕਮੀ ਸਦਾ ਭਵਾਈਏ। ਪਰਮਾਤਮਾ ਦੇ ਹੁਕਮ ਦੇ ਵਿੱਚ ਕਈਆਂ ਜੀਵਾਂ ਨੂੰ ਜੂਨੀਆਂ ਦੇ ਵਿੱਚ ਭਵਾਂਟੜੀਆਂ ਦਿੱਤੀਆਂ ਜਾਂਦੀਆਂ। ਇਹ ਪਰਮਾਤਮਾ ਦਾ ਹੁਕਮ ਹੈ, ਪਰਮਾਤਮਾ ਦੀ ਰਜ਼ਾ ਹੈ। ਪਰਮਾਤਮਾ ਦੇ ਹੁਕਮ ਵਿੱਚ ਜੀਵ ਦਾ ਜਨਮ ਹੁੰਦਾ ਹੈ। ਹੁਕਮ ਦੇ ਵਿੱਚ ਹੀ ਪਰਮਾਤਮਾ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਜੀਵ ਦੀ ਮੌਤ ਹੁੰਦੀ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਹੁਕਮੇ ਜੰਮਣ ਹੁਕਮੇ ਮਰਨਾ। ਤੇ ਇਸ ਜਨਮ ਮਰਨ ਦੇ ਗੇੜ ਨੂੰ ਆਵਾਗਮਨ ਕਿਹਾ ਜਾਂਦਾ ਹੈ, ਜਿਸ ਦੇ ਬਾਰੇ ਵਿੱਚ ਬਚਨ ਮਿਲਦੇ ਹਨ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਇੱਥੇ ਵੀ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਰਾਮ, ਜਦੋਂ ਦੇ ਅਸੀਂ ਇਸ ਜੂਨੀਆਂ ਦੇ ਚੱਕਰ ਵਿੱਚ ਪਏ ਹਾਂ, ਇਹੋ ਜਿਹੇ ਕਈ ਘਰ ਅਸੀਂ ਆਬਾਦ ਕੀਤੇ, ਭਾਵ ਕਿ ਕਈ ਸਰੀਰਾਂ ਦੇ ਵਿੱਚੋਂ ਦੀ ਲੰਘ ਕੇ ਆਏ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਹੁਣ ਇਹੋ ਜਿਹੇ ਘਰਾਂ ਦਾ ਜ਼ਿਕਰ ਜਿਹੜਾ ਹੈ ਪਹਿਲੇ ਪਦੇ ਦੇ ਅੰਦਰ ਭਗਤ ਜੀ ਕਰ ਰਹੇ ਹਨ। ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ। ਅਸਥਾਵਰ ਸ਼ਬਦ ਦਾ ਅਰਥ ਹੈ ਕਿ ਇੱਕ ਥਾਂ ਤੇ ਟਿਕੇ ਰਹਿਣ ਵਾਲੇ, ਜਿਵੇਂ ਕਿ ਪਰਬਤ ਹਨ, ਇੱਕ ਥਾਂ ਤੇ ਟਿਕੇ ਰਹਿੰਦੇ ਹਨ, ਜਿਵੇਂ ਕਿ ਰੁੱਖ ਹਨ, ਇੱਕ ਥਾਂ ਤੇ ਟਿਕੇ ਰਹਿੰਦੇ ਹਨ। ਇਸ ਦਾ ਅਰਥ ਹੈ ਅਸਥਾਵਰ। ਅਸਥਾਵਰ ਤੋਂ ਭਾਵ ਹੈ ਇੱਕ ਥਾਂ ਤੇ ਟਿਕੇ ਰਹਿਣ ਵਾਲੇ। ਜੰਗਮ ਤੋਂ ਭਾਵ ਹੈ ਕਿ ਤੁਰਨ ਫਿਰਨ ਵਾਲੇ। ਕੀਟ ਤੋਂ ਭਾਵ ਹੈ ਕੀੜੇ, ਤੇ ਪਤੰਗਾ ਦਾ ਅਰਥ ਹੈ ਕਿ ਖੰਭਾਂ ਵਾਲੇ ਕਿਰਮ, ਖੰਭਾਂ ਵਾਲੇ ਕੀੜੇ। ਭਗਤ ਜੀ ਬਚਨ ਕਰ ਰਹੇ ਹਨ ਕਿ ਇੱਕ ਥਾਂ ਤੇ ਟਿਕੇ ਰਹਿਣ ਵਾਲੀਆਂ ਕਈ ਜੂਨੀਆਂ, ਇਸ ਤੋਂ ਇਲਾਵਾ ਤੁਰਨ ਫਿਰਨ ਵਾਲੇ ਜੀਵ, ਇਸ ਤੋਂ ਇਲਾਵਾ ਕੀੜੇ ਪਤੰਗੇ ਆਦਿਕ ਤੇ ਅਨੇਕ ਇਹਨਾਂ ਜੂਨੀਆਂ ਦੇ ਵਿੱਚੋਂ ਦੀ ਅਸੀਂ ਜੀਵ ਗੁਜ਼ਰਦੇ ਹਾਂ। ਅਨੇਕ ਜਨਮ ਕੀਏ ਬਹੁ ਰੰਗੇ।
ਅਨੇਕਾਂ ਹੀ ਜਨਮ ਅਸੀਂ ਇਹਨਾਂ ਜੂਨੀਆਂ ਦੇ ਵਿੱਚ ਲਏ, ਅਨੇਕਾਂ ਵਾਰ ਇਹਨਾਂ ਜੂਨੀਆਂ ਦੇ ਵਿੱਚ ਜਨਮ ਲਿਆ ਤੇ ਇਹਨਾਂ ਜੂਨੀਆਂ ਦੇ ਵਿੱਚੋਂ ਬਾਹਰ ਨਿਕਲੇ। ਹੁਣ ਜਦੋਂ ਅਸੀਂ ਜੂਨੀਆਂ ਦੀ ਗੱਲ ਕਰਦੇ ਹਾਂ ਤੇ ਮੰਨਿਆ ਜਾਂਦਾ ਹੈ ਕਿ ਚੌਰਾਸੀ ਲੱਖ ਜੂਨੀਆਂ ਹਨ। ਲੱਖ ਚੌਰਾਸੀ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਪਛਤਾਇਂਦਾ। ਚੌਰਾਸੀ ਲੱਖ ਜੂਨੀਆਂ ਦਾ ਮਨੁੱਖ ਨੂੰ ਪਰਮਾਤਮਾ ਨੇ ਸਰਦਾਰ ਥਾਪਿਆ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ। ਜੀਵ ਦੀ ਸਰਦਾਰੀ ਹੈ ਇਹਨਾਂ ਚੌਰਾਸੀ ਲੱਖ ਜੂਨੀਆਂ ਦੇ ਉੱਤੇ। ਤੇ ਜੀਵ ਦੇ ਕੋਲ ਵਿਵੇਕ ਬੁੱਧ ਹੈ, ਜੀਵ ਦੇ ਕੋਲ ਇਹ ਸਮਝ ਹੈ, ਇਹ ਸੋਝੀ ਹੈ ਕਿ ਉਹ ਗੁਰੂ ਦੀ ਮੱਤ ਧਾਰਨ ਕਰਕੇ ਤੇ ਇਸ ਆਵਾਗੌਣ ਦੇ ਚੱਕਰ ਵਿੱਚੋਂ ਮੁਕਤੀ ਪ੍ਰਾਪਤ ਕਰ ਸਕਦਾ ਹੈ, ਇਸ ਜਨਮ ਮਰਨ ਦੇ ਗੇੜ ਵਿੱਚੋਂ ਬਾਹਰ ਨਿਕਲ ਸਕਦਾ ਹੈ। ਸੋ ਭਗਤ ਜੀ ਇਹਨਾਂ ਪੰਕਤੀਆਂ ਦੇ ਰਾਹੀਂ ਜਨਮ ਮਰਨ ਦੇ ਗੇੜ ਦੀ, ਆਵਾਗੌਣ ਦੇ ਚੱਕਰ ਦੀ ਗੱਲ ਕਰ ਰਹੇ ਹਨ। ਇਸ ਤੋਂ ਅੱਗੇ ਦੋ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਜੋਗੀ ਜਤੀ ਤਪੀ ਬ੍ਰਹਮਚਾਰੀ। ਕਈ ਵਾਰ ਅਸੀਂ ਜੋਗੀ ਬਣੇ, ਕਈ ਵਾਰ ਅਸੀਂ ਜਤੀ ਬਣੇ, ਕਈ ਵਾਰ ਅਸੀਂ ਤਪੀ ਬਣੇ, ਕਈ ਵਾਰ ਅਸੀਂ ਬ੍ਰਹਮਚਾਰੀ ਬਣੇ, ਕਈ ਵਾਰ ਅਸੀਂ ਛਤਰਪਤੀ ਰਾਜੇ ਬਣੇ, ਕਈ ਵਾਰ ਅਸੀਂ ਭਿਖਾਰੀ ਬਣੇ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ ਕਬਹੂ ਭਿਖਾਰੀ। ਹੁਣ ਜਦੋਂ ਨਵੇਂ ਜ਼ਮਾਨੇ ਦੇ ਹਿਸਾਬ ਦੇ ਨਾਲ ਵਿਆਖਿਆ ਕੀਤੀ ਜਾਂਦੀ ਹੈ ਤੇ ਕਈ ਵਿਦਵਾਨ ਜਿਹੜੇ ਹਨ ਮਨੁੱਖਾ ਜਨਮ ਦੇ ਵਿੱਚ ਹੀ ਜੋ ਮਨੁੱਖ ਦੇ ਜੀਵਨ ਦੀਆਂ ਤਬਦੀਲੀਆਂ, ਮਨ ਦੀਆਂ ਤਬਦੀਲੀਆਂ ਰੋਜ਼ ਹੁੰਦੀਆਂ ਹਨ, ਇਸ ਨੂੰ ਹੀ ਆਵਾਗੌਣ ਦੱਸਦੇ ਹਨ ਜਾਂ ਆਵਾਗੌਣ ਮੰਨਦੇ ਹਨ। ਜਿਵੇਂ ਕਿ ਉਦਾਹਰਨ ਦਿੱਤੀ ਜਾਂਦੀ ਹੈ, ਆਵਾਗੌਣ ਹੋਤ ਹੈ ਫੁਨ ਫੁਨ, ਛਿਨ ਛਿਨ ਪਲ ਪਲ ਇਹ ਜੀਵ ਜੰਮਦਾ ਹੈ ਤੇ ਮਰਦਾ ਹੈ। ਜਦੋਂ ਇਸ ਦੀ ਬਿਰਤੀ ਲਾਲਚੀ ਹੁੰਦੀ ਹੈ ਤੇ ਉਦੋਂ ਇਹ ਕੁੱਤੇ ਦੀ ਜੂਨੀ ਪਿਆ ਹੁੰਦਾ ਹੈ। ਜਦੋਂ ਇਹ ਵਿਕਾਰਾਂ ਦੀ ਗੰਦਗੀ ਨੂੰ ਮੂੰਹ ਮਾਰਦਾ ਹੈ ਤੇ ਉਦੋਂ ਇਹ ਕਾਂ ਦੀ ਜੂਨੀ ਪਿਆ ਹੁੰਦਾ ਹੈ। ਇਸ ਤਰ੍ਹਾਂ ਵੀ ਸਮਝਿਆ ਤੇ ਸਮਝਾਇਆ ਜਾਂਦਾ ਹੈ। ਇਸ ਤੋਂ ਇਲਾਵਾ ਚੌਰਾਸੀ ਲੱਖ ਜੂਨੀਆਂ ਦੀ ਗੱਲ ਵੀ ਕੀਤੀ ਜਾਂਦੀ ਹੈ। ਸੋ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਪ੍ਰਭੂ, ਜਦੋਂ ਅਸੀਂ ਜੂਨੀਆਂ ਦੇ ਚੱਕਰ ਵਿੱਚ ਪਏ ਤੇ ਕਈ ਇਹੋ ਜਿਹੇ ਸਰੀਰ ਤੇ ਘਰ ਅਸੀਂ ਆਬਾਦ ਕੀਤੇ ਤੇ ਕਈ ਜਨਮ ਅਸੀਂ ਅਜਿਹੇ ਜੂਨੀਆਂ ਦੇ ਵਿੱਚ ਟਿਕੇ ਰਹੇ ਜਿਹੜੀਆਂ ਜੂਨੀਆਂ ਇੱਕੋ ਥਾਂ ਤੇ ਟਿਕ ਕੇ ਰਹਿੰਦੀਆਂ ਹਨ, ਤੇ ਕਈ ਜਨਮ ਕੀੜਿਆਂ ਪਤੰਗਿਆਂ ਦੀ ਜੂਨੀਆਂ ਦੇ ਵਿੱਚ ਗੁਜ਼ਰ ਗਏ। ਕਈ ਜਨਮ ਅਸੀਂ ਜੋਗੀ ਜਤੀ ਤਪੀ ਬ੍ਰਹਮਚਾਰੀ ਛਤਰਪਤੀ ਰਾਜੇ ਤੇ ਭਿਖਾਰੀ ਬਣੇ। ਹੁਣ ਰਾਜੇ ਤੇ ਭਿਖਾਰੀ ਦੀ ਗੱਲ ਕਰੀਏ ਤੇ ਭਗਤ ਰਵਿਦਾਸ ਜੀ ਦੇ ਬਚਨ ਮਿਲਦੇ ਹਨ ਕਿ ਇੱਕ ਰਾਜਾ ਜਿਹੜਾ ਸੀ ਉਹ ਸਿੰਘਾਸਨ ਤੇ ਬੈਠਾ ਬੈਠਾ ਸੌਂ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਹੋਇਆ ਕੀ ਕਿ ਇੱਕ ਛਤਰਪਤੀ ਰਾਜਾ ਸਿੰਘਾਸਨ ਤੇ ਬੈਠਾ ਬੈਠਾ ਸੌਂ ਗਿਆ ਤੇ ਉਹ ਸੁਪਨਾ ਲੈਣ ਲੱਗ ਪਿਆ ਤੇ ਸੁਪਨੇ ਦੇ ਵਿੱਚ ਉਹ ਭਿਖਾਰੀ ਬਣ ਗਿਆ। ਭਿਖਾਰੀ ਬਣ ਕੇ ਤੇ ਦਰ ਦਰ ਦੇ ਉੱਤੇ ਮੰਗ ਰਿਹਾ ਹੈ ਤੇ ਠੋਕਰਾਂ ਖਾ ਰਿਹਾ ਹੈ। ਤੇ ਜਦੋਂ ਉਸ ਦੀ ਅੱਖ ਖੁੱਲੀ ਤੇ ਉਹ ਸਿੰਘਾਸਨ ਦੇ ਉੱਤੇ ਸੁੱਤਾ ਹੋਇਆ ਸੀ। ਹੁਣ ਸੁਪਨੇ ਦੇ ਵਿੱਚ ਉਹ ਭਿਖਾਰੀ ਬਣ ਗਿਆ। ਇਸੇ ਹੀ ਤਰ੍ਹਾਂ ਕਈ ਲੋਕ ਜਿਹੜੇ ਹਨ ਸੁਪਨੇ ਦੇ ਵਿੱਚ ਰਾਜੇ ਬਣ ਜਾਂਦੇ ਹਨ ਜਾਂ ਮਾਇਆਧਾਰੀ ਬਣ ਜਾਂਦੇ ਹਨ ਜਾਂ ਹੋਰ ਕਈ ਤਰ੍ਹਾਂ ਦੀਆਂ ਪ੍ਰਾਪਤੀਆਂ ਕਰ ਲੈਂਦੇ ਹਨ। ਕਈ ਵਿਚਾਰਵਾਨ ਇਸ ਨੂੰ ਵੀ ਆਵਾਗੌਣ ਮੰਨਦੇ ਹਨ ਕਿ ਜਿਸ ਤਰ੍ਹਾਂ ਦੀ ਵਿਚਾਰ ਦੇ ਵਿੱਚ ਜੀਵ ਜਿਹੜਾ ਹੈ ਉਹ ਜੀਵਨ ਜੀਉ ਰਿਹਾ ਹੈ, ਉਸੇ ਹੀ ਤਰ੍ਹਾਂ ਦੀ ਜੂਨ ਉਹ ਭੋਗ ਰਿਹਾ ਹੈ।
ਹੁਣ ਭਗਤ ਜੀ ਬਚਨ ਕਰ ਰਹੇ ਹਨ ਕਿ ਕਈ ਵਾਰ ਅਸੀਂ ਜੋਗੀ ਬਣੇ, ਕਈ ਵਾਰ ਜਤੀ, ਕਈ ਵਾਰ ਤਪੀ, ਕਈ ਵਾਰ ਬ੍ਰਹਮਚਾਰੀ, ਕਈ ਵਾਰ ਛਤਰਪਤੀ ਰਾਜੇ, ਕਈ ਵਾਰ ਅਸੀਂ ਭਿਖਾਰੀ ਵੀ ਬਣੇ। ਇਸ ਤੋਂ ਅੱਗੇ ਤਿੰਨ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਸਾਕਤ ਮਰੇ ਸੰਤ ਸਭ ਜੀਵੇ, ਰਾਮ ਰਸਾਇਣ ਰਸਨਾ ਪੀਵੇ। ਜਿਹੜੇ ਤਾਂ ਜੀਵ ਆਪਣੀ ਜਿਹਬਾ ਦੇ ਨਾਲ ਪਰਮਾਤਮਾ ਦੇ ਨਾਮ ਦਾ ਰਸ ਪੀਂਦੇ ਹਨ, ਪਰਮਾਤਮਾ ਦੇ ਨਾਮ ਦਾ ਸਵਾਦ ਮਾਣਦੇ ਹਨ, ਰਾਮ ਰਸਾਇਣ ਰਸਨਾ ਪੀਵੇ, ਉਹ ਸੰਤ ਹਨ ਤੇ ਉਹ ਸਦਾ ਹੀ ਜਿਉਂਦੇ ਹਨ ਤੇ ਸਦਾ ਹੀ ਅਮਰ ਹਨ। ਸਦਾ ਕਿਵੇਂ ਜੀਂਦੇ ਹਨ? ਕਿਉਂਕਿ ਉਹ ਆਤਮਿਕ ਜੀਵਨ ਜਿਉਂਦੇ ਹਨ, ਆਤਮਿਕ ਜੀਵਨ ਮਾਣਦੇ ਹਨ। ਤੇ ਇਸ ਦੇ ਮੁਕਾਬਲੇ ਤੇ ਸਾਕਤ, ਸਾਕਤ ਸ਼ਬਦ ਦਾ ਅਰਥ ਹੁੰਦਾ ਹੈ ਮਾਇਆ ਵੇੜਿਆ ਜੀਵ। ਜਿਸ ਤਰ੍ਹਾਂ ਕਿ ਪਿੱਛੇ ਇੱਕ ਸ਼ਬਦ ਆਇਆ ਸੀ ਤੇ ਉਸ ਦੇ ਅੰਦਰ ਸਤ ਭਗਤ ਜੀ ਨੇ ਜ਼ਿਕਰ ਕੀਤਾ ਸੀ ਕਿ ਹੁਣ ਮੈਂ ਨਹੀਂ ਮਰਦਾ, ਮਰੇਗਾ ਕੌਣ? ਸੰਸਾਰ। ਮੈਂ ਨਾ ਮਰੋ ਮਰਬੋ ਸੰਸਾਰਾ। ਭਾਵ ਕਿ ਜਿਸ ਦੀ ਪ੍ਰੀਤ ਸੰਸਾਰ ਦੇ ਨਾਲ ਹੈ, ਸੰਸਾਰ ਦੀਆਂ ਚੀਜ਼ਾਂ, ਵਸਤੂਆਂ, ਪਦਾਰਥਾਂ ਦੇ ਨਾਲ ਹੈ, ਉਹ ਆਤਮਿਕ ਮੌਤੇ ਮਰੇਗਾ। ਤੇ ਜਿਸ ਦੀ ਪ੍ਰੀਤ ਪਰਮਾਤਮਾ ਦੇ ਨਾਲ ਹੈ, ਉਹ ਆਤਮਿਕ ਜੀਵਨ ਮਾਣਦਾ ਹੈ ਤੇ ਆਤਮਿਕ ਤੌਰ ਦੇ ਉੱਤੇ ਜਿਉਂਦਾ ਹੈ। ਤੇ ਭਗਤ ਜੀ ਦੇ ਬਾਰੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਫਰਮਾਨ ਕੀਤਾ ਹੈ, ਬੁਣਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਤਾਣੇ ਪੇਟੇ ਦੇ ਨਾਲੋਂ ਸੁਰਤ ਤੋੜ ਕੇ ਪਰਮਾਤਮਾ ਦੇ ਪਿਆਰ ਦੇ ਨਾਲ, ਪਰਮਾਤਮਾ ਦੇ ਚਰਨਾਂ ਦੇ ਨਾਲ ਜਦੋਂ ਕਬੀਰ ਜੀ ਨੇ ਸੁਰਤ ਜੋੜ ਲਈ ਤੇ ਜਿਸ ਨੂੰ ਲੋਕ ਨੀਵੀਂ ਜਾਤ ਦਾ ਜੁਲਾਹਾ ਆਖਦੇ ਸਨ, ਉਹ ਗੁਣਾਂ ਦਾ ਸਮੁੰਦਰ ਬਣ ਗਿਆ, ਉਹ ਗੁਣਾਂ ਦੇ ਨਾਲ ਭਰ ਗਿਆ, ਗੁਣਾਂ ਦੇ ਨਾਲ ਭਰਪੂਰ ਹੋ ਗਿਆ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਸੰਤ ਜਿਹੜੇ ਹਨ, ਜਿਹੜੇ ਪਰਮਾਤਮਾ ਦੇ ਨਾਮ ਦਾ ਰਸ ਆਪਣੀ ਜਿਹਬਾ ਦੇ ਨਾਲ ਜਾਂ ਆਪਣੇ ਇੰਦਰੀਆਂ ਦੇ ਨਾਲ ਜਾਂ ਆਪਣੇ ਸਰੀਰ ਮਨ ਦੇ ਨਾਲ ਮਾਣਦੇ ਹਨ, ਉਹ ਸੰਤ ਹਨ ਤੇ ਉਹ ਸਦਾ ਜਿਉਂਦੇ ਹਨ। ਉਹਨਾਂ ਦੇ ਮੁਕਾਬਲੇ ਤੇ ਮਾਇਆ ਵੇੜਿਆ ਜੀਵ, ਪਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ ਜੀਵ ਜਿਹੜਾ ਹੈ, ਉਹ ਚਾਹੇ ਸਰੀਰਕ ਤੌਰ ਦੇ ਉੱਤੇ ਜਿਉਂਦਾ ਵੀ ਹੈ, ਬੋਲ ਰਿਹਾ ਹੈ, ਸੁਣ ਰਿਹਾ ਹੈ, ਚੱਲ ਰਿਹਾ ਹੈ, ਫਿਰ ਰਿਹਾ ਹੈ, ਗਿਣਤੀ ਉਸ ਦੀ ਮਰਿਆਂ ਦੇ ਵਿੱਚ ਹੈ। ਸਾਕਤ ਮਰੇ ਸੰਤ ਸਭ ਜੀਵੇ, ਰਾਮ ਰਸਾਇਣ ਰਸਨਾ ਪੀਵੇ। ਗੁਰਬਾਣੀ ਦੇ ਹੋਰ ਵੀ ਬਹੁਤ ਸਾਰੇ ਫੁਰਮਾਨ ਮਿਲ ਜਾਂਦੇ ਹਨ। ਜੀਵਤ ਪੇਖੇ ਜਿਨੀ ਹਰ ਹਰ ਧਿਆਏ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ ਉਹ ਜਿਉਂਦੇ ਹਨ, ਤੇ ਜਿਹੜੇ ਪਰਮਾਤਮਾ ਨੂੰ ਵਿਸਾਰ ਦਿੰਦੇ ਹਨ ਉਹਨਾਂ ਦੀ ਗਿਣਤੀ ਮਰਿਆਂ ਦੇ ਵਿੱਚ, ਮੋਇਆਂ ਦੇ ਵਿੱਚ ਕੀਤੀ ਜਾਂਦੀ ਹੈ। ਇਸ ਤੋਂ ਅੱਗੇ ਅਖੀਰ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਕਬੀਰ ਜੀ ਜਾਚ ਸਿਖਾਉਂਦੇ ਹਨ ਕਿ ਹੇ ਭਾਈ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ, ਕਿਉਂਕਿ ਬਿਨਾਂ ਪਰਮਾਤਮਾ ਦੀ ਕਿਰਪਾ, ਬਿਨਾਂ ਪਰਮਾਤਮਾ ਦੀ ਮਿਹਰ ਤੋਂ ਜੀਵ ਕੁਝ ਨਹੀਂ ਕਰ ਸਕਦਾ। ਜਿੱਥੇ ਜੀਵ ਦੇ ਜੀਵ ਦਾ ਪਰਮਾਤਮਾ ਦੇ ਨਾਲ ਜ਼ੋਰ ਜਾਂ ਧੱਕਾ ਨਹੀਂ ਚੱਲਦਾ। ਜੀਵ ਦੀ ਪਰਮਾਤਮਾ ਦੇ ਅੱਗੇ ਕੇਵਲ ਤੇ ਕੇਵਲ ਅਰਜ਼ੋਈ, ਅਰਦਾਸ, ਬੇਨਤੀ ਹੀ ਚੱਲ ਸਕਦੀ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਜਿਸ ਪਰਮਾਤਮਾ ਦੇ ਅੱਗੇ ਜ਼ੋਰ ਨਹੀਂ ਚੱਲਣਾ, ਧੱਕਾ ਨਹੀਂ ਚੱਲਣਾ, ਉਸ ਪਰਮਾਤਮਾ ਦੇ ਅੱਗੇ ਨਮਸਕਾਰ ਕਰਨੀ ਬਣਦੀ ਹੈ, ਭਾਵ ਕਿ ਅਰਦਾਸ, ਬੇਨਤੀ, ਅਰਜ਼ੋਈ ਕਰਨੀ ਬਣਦੀ ਹੈ। ਤੇ ਪਰਮਾਤਮਾ ਦਾ ਇਹ ਕਾਨੂੰਨ, ਇਹ ਨਿਯਮ ਹੈ ਕਿ ਜਿਹੜਾ ਵੀ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਪਰਮਾਤਮਾ ਉਸ ਦੀ ਅਰਦਾਸ ਨੂੰ, ਅਰਜ਼ੋਈ ਨੂੰ ਜ਼ਰੂਰ ਸੁਣਦਾ ਹੈ। ਜੇ ਦਰ ਮਹਿਲੀ ਕੂਕ ਕਰੈ ਤਾਂ ਮਹਿਲੀ ਖਸਮ ਸੁਣੈ।
ਜੇ ਕੋਈ ਪਰਮਾਤਮਾ ਦੇ ਦਰ ਦੇ ਉੱਤੇ ਪੁਕਾਰ ਕਰਦਾ ਹੈ ਤੇ ਉਸ ਦੀ ਪੁਕਾਰ ਪਰਮਾਤਮਾ ਦੇ ਮਹਿਲਾਂ ਦੇ ਵਿੱਚ, ਪਰਮਾਤਮਾ ਦੇ ਘਰ ਵਿੱਚ ਜ਼ਰੂਰ ਸੁਣੀ ਜਾਂਦੀ ਹੈ। ਇਸ ਕਰਕੇ ਜਦੋਂ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਜਦੋਂ ਦਾਨ ਦੀ ਗੱਲ ਆਉਂਦੀ ਹੈ, ਪਰਮਾਤਮਾ ਤੋਂ ਦਾਨ ਮੰਗਿਆ ਜਾਂਦਾ ਹੈ ਤੇ ਉਹਨਾਂ ਵਿੱਚ ਜਿੱਥੇ ਹੋਰ ਚੀਜ਼ਾਂ ਦੀ ਮੰਗ ਕੀਤੀ ਜਾਂਦੀ ਹੈ, ਉੱਥੇ ਪਰਮਾਤਮਾ ਦੇ ਨਾਮ ਦੀ ਵੀ ਮੰਗ ਕੀਤੀ ਜਾਂਦੀ ਹੈ ਤੇ ਇਹਨੂੰ ਸਾਰੇ ਦਾਨਾਂ ਤੋਂ ਉੱਪਰ ਮੰਨਿਆ ਜਾਂਦਾ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਤੇ ਇਹਨਾਂ ਸਾਰੇ ਸਾਰੇ ਦਾਨਾਂ ਦਾ ਮਹਾਂਦਾਨ ਹੈ ਪਰਮਾਤਮਾ ਦਾ ਨਾਮ। ਤੇ ਪਰਮਾਤਮਾ ਦੇ ਨਾਮ ਦੀ ਮੰਗ ਕੀਤੀ ਜਾਂਦੀ ਹੈ ਕਿ ਹੇ ਪ੍ਰਭੂ, ਕਿਰਪਾ ਕਰਕੇ, ਮਿਹਰ ਕਰਕੇ, ਬਖਸ਼ਿਸ਼ ਕਰਕੇ ਆਪਣੇ ਨਾਮ ਦੀ ਦਾਤ ਮੇਰੀ ਝੋਲੀ ਵਿੱਚ ਪਾ ਦਿਓ, ਆਪਣੇ ਨਾਮ ਦੀ ਦਾਤ ਮੈਨੂੰ ਦੇ ਦਿਓ। ਇੱਥੇ ਵੀ ਭਗਤ ਜੀ ਜਾਚ ਸਿਖਾ ਰਹੇ ਹਨ, ਕਹੋ ਕਬੀਰ ਪ੍ਰਭ ਕਿਰਪਾ ਕੀਜੈ। ਹੇ ਕਬੀਰ, ਪਰਮਾਤਮਾ ਦੇ ਅੱਗੇ ਅਰਦਾਸ ਕਰਕੇ, ਹੇ ਪ੍ਰਭੂ ਕਿਰਪਾ ਕਰ, ਮਿਹਰ ਕਰ, ਮੈਂ ਥੱਕ ਹਾਰ ਕੇ ਤੇਰੀ ਹੀ ਸ਼ਰਨ ਵਿੱਚ ਆਇਆ ਹਾਂ, ਕਿਉਂਕਿ ਤੇਰੇ ਤੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਤੇ ਸਹਾਰਾ ਨਹੀਂ ਹੈ। ਹਾਰ ਪਰੇ ਅਬ ਪੂਰਾ ਦੀਜੈ। ਮੇਰੇ ਤੇ ਆਪਣੀ ਮਿਹਰ ਕਰ, ਮੇਰੇ ਤੇ ਆਪਣੀ ਕਿਰਪਾ ਕਰ, ਬਖਸ਼ਿਸ਼ ਕਰ ਤੇ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ, ਕਿਉਂਕਿ ਇੱਕ ਨਾਮ ਹੀ ਹੈ ਜਿਹੜਾ ਇਸ ਜੀਵ ਨੂੰ ਜੀਵਤ ਰੱਖ ਸਕਦਾ ਹੈ। ਇੱਕ ਨਾਮ ਹੀ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਦਿਵਾ ਸਕਦਾ ਹੈ, ਜਨਮ ਮਰਨ ਦੇ ਗੇੜ ਤੋਂ ਮੁਕਤੀ ਦਿਵਾ ਸਕਦਾ ਹੈ। ਨਾਮ ਕੀ ਹੈ? ਪਰਮਾਤਮਾ ਦੀ ਯਾਦ। ਨਾਮ ਕੀ ਹੈ? ਪਰਮਾਤਮਾ ਦਾ ਪਿਆਰ। ਇਸ ਕਰਕੇ ਭਗਤ ਜੀ ਨੇ ਜਾਚ ਸਿਖਾਈ ਹੈ ਕਿ ਪਰਮਾਤਮਾ ਤੋਂ ਪਰਮਾਤਮਾ ਦੇ ਪਿਆਰ ਦੀ ਦਾਤ ਮੰਗ, ਪਰਮਾਤਮਾ ਦੇ ਨਾਮ ਦੀ ਦਾਤ ਮੰਗ। ਇਹ ਨਾਮ ਦੀ ਦਾਤ ਪਰਮਾਤਮਾ ਕਿਰਪਾ ਕਰਕੇ, ਮਿਹਰ ਕਰਕੇ, ਬਖਸ਼ਿਸ਼ ਕਰਕੇ ਹੀ ਦਿੰਦਾ ਹੈ ਤੇ ਬਿਨਾਂ ਪਰਮਾਤਮਾ ਦੀ ਕਿਰਪਾ, ਮਿਹਰ, ਬਖਸ਼ਿਸ਼ ਦੇ ਇਹ ਦਾਤ ਵੀ ਪ੍ਰਾਪਤ ਨਹੀਂ ਹੁੰਦੀ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।